ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਸਾਰੀਆਂ ਸਤਿਕਾਰਤ ਸ਼ਖਸੀਅਤਾਂ, ਗਿਆਨੀ ਪਿੰਦਰਪਾਲ ਸਿੰਘ ਜੀ ਅਤੇ ਗਿਆਨੀ ਸਾਹਿਬ ਸਿੰਘ ਜੀ ਰਸਤੇ 'ਚ ਨੇ, ਆ ਰਹੇ ਨੇ। ਆਪਾਂ ਸਾਰੇ ਹੀ ਭਾਗਾਂ ਵਾਲੇ ਹਾਂ। ਇੱਕ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਆਸ਼ੇ ਮੁਤਾਬਕ ਇੱਕ ਸਮਾਗਮ ਦੇ ਵਿੱਚ, ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ ਜਾ ਰਹੇ ਹਾਂ। ਸੇਵਾ ਦਾ ਸਨਮਾਨ ਹੈ। ਪ੍ਰੋਗਰਾਮ ਦਾ ਨਾਮ ਸ਼ਾਨੇ ਖਾਲਸਾ, ਆਪ ਜੀ ਨੇ ਪੜ੍ਹਿਆ ਹੀ ਹੋਇਆ ਬਰੋਸ਼ਰ ਦੇ ਵਿੱਚ। ਸਾਧ ਸੰਗਤ ਜੀ, ਗੁਰੂ ਪਿਆਰੇ ਜਿੰਨੇ ਵੀਰ ਭਰਾ, ਸਤਿਕਾਰ ਸ਼ਖਸੀਅਤਾਂ ਅਕਾਦਮਿਕ ਖੇਤਰ ਦੀਆਂ ਜਾਂ ਧਾਰਮਿਕ ਖੇਤਰ ਦੇ ਜਿੰਨੇ ਵੀ ਵੀਰ ਭੈਣਾਂ ਬੈਠੇ ਹਾਂ, ਮੈਂ ਪ੍ਰਚਾਰਕ ਹਾਂ, ਕਥਾਵਾਚਕ ਹੋਣ ਕਰਕੇ ਮੈਂ ਆਪਣੀ ਜਿੱਦਾਂ ਦੀ ਮੇਰੀ ਸ਼ਬਦਾਵਲੀ ਹੈ, ਮੈਂ ਉਹਦੇ 'ਚ ਹੀ ਆਪ ਜੀ ਨਾਲ ਆਪਣੀ ਗੱਲ ਸਾਂਝੀ ਕਰਾਂਗਾ। ਜੇ ਬੰਦੇ ਦੀ ਜ਼ਿੰਦਗੀ ਨੂੰ ਇਕੱਲੇ ਸਾਹ ਚੱਲਦੇ ਮੰਨਿਆ ਜਾਏ ਤਾਂ ਕੋਈ ਵੀ ਇਹਦੇ ਨਾਲ ਸਹਿਮਤ ਨਹੀਂ ਹੋਏਗਾ ਕਿ ਇਕੱਲੀ ਜ਼ਿੰਦਗੀ ਸਾਹ ਚੱਲਦੇ ਦਾ ਨਾਮ ਨਹੀਂ ਹੈ। ਜ਼ਿੰਦਗੀ ਦਾ ਕੋਈ ਮਕਸਦ ਹੋਵੇ ਤਾਂ ਉਹ ਜ਼ਿੰਦਗੀ ਬਣਦੀ ਹੈ। ਬਾਣੀ ਨੂੰ ਪੜ੍ਹ ਕੇ ਜੇ ਇੱਕ ਅੱਧੇ ਹਰਫ ਦੇ ਵਿੱਚ ਕਹਿਣਾ ਹੋਵੇ, ਇੱਕ ਸ਼ਬਦ ਵਿੱਚ ਕਹਿਣਾ ਹੋਵੇ ਵੀ ਜ਼ਿੰਦਗੀ ਦਾ ਮਕਸਦ ਕੀ ਹੈ, ਤਾਂ ਉਹ ਸੇਵਾ ਬਣਦਾ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹ ਬੈਸਣ ਪਾਈਐ। ਅਕਾਲ ਪੁਰਖ ਦੇ ਚਰਨਾਂ 'ਚ ਬੈਠਣਾ ਮਿਲ ਜੇ, ਇਹ ਤਾਂ ਹੀ ਸੰਭਵ ਹੈ ਜੇ ਅਸੀਂ ਸੇਵਾ ਕਰਾਂਗੇ। ਸੇਵਾ ਕਰਾਂਗੇ ਕਿਹਦੀ? ਤਾਂ ਸਾਰੀ ਮਾਨਵਤਾ ਦਾ ਖੇਤਰ ਬਣ ਜਾਂਦੀ, ਸਾਰੀ ਧਰਤੀ ਬਣ ਜਾਂਦੀ। ਕਰਾਂਗੇ ਕਿਵੇਂ? ਤਾਂ ਸਾਨੂੰ ਜਦੋਂ ਪ੍ਰੋਫੈਸਰ ਸਾਹਿਬ ਸਿੰਘ ਜੀ ਦੇ ਲਿਖੇ ਟੀਕੇ ਵਿੱਚ, ਦਰਪਣ ਵਿੱਚ ਆਪਾਂ ਪੜ੍ਹਦੇ ਹਾਂ, ਤਾਂ ਜਿੱਥੇ ਵੀ ਸੇਵਾ ਲਿਖਿਆ ਆਉਂਦਾ, ਉੱਥੇ ਨਾਲ ਗੁਰੂ ਦੀ ਦੱਸੀ ਹੋਈ ਸੇਵਾ ਆਉਂਦਾ। ਜੇ ਗੁਰੂ ਦੀ ਸੇਵਾ ਗੁਰੂ ਦੇ ਨੇੜੇ ਰਹਿ ਕੇ ਮਹਾਰਾਜ ਨੂੰ ਪ੍ਰਸ਼ਾਦਾ ਛਕਾਤਾ, ਇਸ਼ਨਾਨ ਕਰਵਾਤਾ, ਸੱਚੇ ਪਾਤਸ਼ਾਹ ਜੀ ਦੇ ਨੇੜੇ ਰਹਿ ਕੇ ਕੁਝ ਸੇਵਾਵਾਂ ਕੀਤੀਆਂ ਜਾਣ, ਤਾਂ ਉਹ ਪੰਜ ਸੱਤ ਦਸ ਸਿੱਖ ਕਰ ਲੈਣਗੇ। ਪਰ ਸਿੱਖਾਂ ਦੀ ਗਿਣਤੀ ਤਾਂ ਅਸੀਂ ਕਈ ਕਰੋੜਾਂ ਵਿੱਚ ਮੰਨਦੇ ਹਾਂ, ਫਿਰ ਬਾਕੀ ਸਾਰੇ ਕਿਹੜੀ ਸੇਵਾ ਕਰਨਗੇ? ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਜਿੱਥੇ ਵੀ ਸੇਵਾ ਸ਼ਬਦ ਆਇਆ, ਉਹਨਾਂ ਨੇ ਗੁਰੂ ਦੀ ਦੱਸੀ ਹੋਈ ਸੇਵਾ ਲਿਖਿਆ। ਜਿਹੜੀ ਗੁਰੂ ਦੀ ਦੱਸੀ ਹੋਈ ਸੇਵਾ ਹੈ, ਉਹਦੇ ਲਈ ਜਿੰਨੇ ਵੀ ਆ ਜਾਣ ਥੋੜੇ ਨੇ। ਸੇਵਾ ਬੰਦੇ ਦੀ ਜ਼ਿੰਦਗੀ ਦਾ ਮਕਸਦ ਆ। ਸੇਵਾ ਦੇ ਵਿੱਚ ਬੰਦਾ ਆਪਣੇ ਕਰਮ ਇੰਦਰੀਆਂ ਨੂੰ ਵਰਤਦਾ। ਸਿੱਧਾ ਜਿਹਾ ਹਿਸਾਬ, ਦੁਨੀਆ ਕਰਮ ਭੂਮੀ ਹੈ ਤੇ ਕਰਮ ਭੂਮੀ ਜਿਹੜੀ ਹੁੰਦੀ ਹੈ, ਕਰਮ ਕਰਨ ਵਾਸਤੇ ਬਣੀ, ਔਰ ਜੋ ਕਰਮ ਕਰਦਾ ਹੈ ਉਸੇ ਦਾ ਮੁੱਲ ਹੈ। ਆਪਣੀ ਬਾਂਹ ਨੂੰ ਇੱਕ ਘੰਟਾ ਇੱਕ ਜਗ੍ਹਾ ਰੋਕ ਦਈਏ, ਇਹ ਤੁਰੇਗੀ ਨਹੀਂ, ਦਰਦ ਕਰਨ ਲੱਗ ਜੇ।
ਸਾਰੇ ਸਰੀਰ ਦਾ, ਸਾਰੀ ਦੁਨੀਆ ਦਾ ਕਰਮ ਭੂਮੀ ਤੇ ਆਉਣ ਤੇ ਕਰਮ ਕਰਨਾ ਬਣਦਾ। ਕਰਮ ਦੇ ਪਿੱਛੇ ਕਾਰਨ ਕੀ ਹੈ? ਸਾਨੂੰ ਕੋਈ ਪੁੱਛੇ, ਅਸੀਂ ਕਹਾਂਗੇ ਰੋਟੀ, ਰੋਜੀ ਰੋਟੀ। ਛੋਟੀ ਜਿਹੀ ਇੱਕ ਟੂਕ ਮਾਤਰ ਗੱਲ, ਸਿਰਫ ਇੱਕ ਛੋਟੀ ਜਿਹੀ ਗੱਲ। ਤੁਸੀਂ ਸਾਰਿਆਂ ਨੇ ਇੱਕ ਫੋਟੋ ਦੇਖੀ ਹੋਏਗੀ, ਕਨਿੰਗਮ ਸਲੂਟ ਕਰ ਰਿਹਾ ਹੈ, ਜੀਵਨ ਦਾਨੀ ਇੱਕ ਨਿਹੰਗ ਸਿੰਘ ਦੇ ਪੋਸਟਰ ਭਗਤ ਪੂਰਨ ਸਿੰਘ ਜੀ ਪਿੰਗਲਵਾੜੇ ਵਾਲਿਆਂ ਨੇ ਲਵਾਏ ਹੁੰਦੇ ਸੀ ਵੱਡੇ ਵੱਡੇ ਗੁਰਦੁਆਰਾ ਸਾਹਿਬਾਂ ਦੇ ਵਿੱਚ। ਉਹ ਸੜਕ ਬਣਾਉਂਦੇ ਇੱਕ ਨਿਹੰਗ ਸਿੰਘ ਨੂੰ ਕਨਿੰਗਮ ਨੇ ਨੋਟ ਕੀਤਾ ਕਿ ਇਕੱਲਾ ਸੜਕ ਬਣਾਉਂਦਾ, ਸੇਵਾ ਕਰਦਾ। ਸੇਵਾ ਕਰਦੇ ਹੋਏ ਉਹਨੂੰ ਨਾ ਪ੍ਰਸ਼ਾਦਾ ਪਾਣੀ ਮਿਲਦਾ ਕੋਈ, ਨਾ ਕੋਈ ਮੈਡਲ ਸਨਮਾਨ ਹੈ, ਨਾ ਕੋਈ ਤਨਖਾਹ, ਕੋਈ ਪੈਸਾ ਹੈ। ਉਹ ਵਿਹੰਗਮ ਹੈ, ਇਕੱਲਾ ਸੇਵਾ ਕਰਦਾ, ਸੜਕ ਬਣਾਉਂਦਾ। ਤੇ ਪੁੱਛਿਆ ਤਾਂ ਉਹਨਾਂ ਆਖਿਆ ਮੈਂ ਸੇਵਾ ਕਰਦਾ। ਕਹਿੰਦੇ ਸੇਵਾ ਤਾਂ ਠੀਕ ਹੈ, ਪਰ ਪ੍ਰਯੋਜਨ ਤੁਸੀਂ ਲੈਣਾ ਕੀ ਇਹਦੇ ਵਿੱਚ? ਤੇ ਕਨਿੰਗਮ ਦੇ ਕਹਿਣ ਤੇ ਉਹਨਾਂ ਨੇ ਅੱਗੋਂ ਦੱਸਿਆ, ਮੈਂ ਤਾਂ ਇੱਧਰ ਨਗਰ ਹੈ, ਇੱਧਰ ਸ਼ਹਿਰ ਹੈ, ਪਿੰਡ ਨੇ, ਮੈਂ ਇੱਕ ਸੜਕ ਬਣਾਉਣੀ ਚਾਹੁੰਦਾ ਤਾਂ ਕਿ ਲੋਕ ਸੌਖੇ ਹੋ ਜਾਣ। ਉਹਨਾਂ ਕਿਹਾ ਨਹੀਂ, ਤੁਸੀਂ ਇਸ ਚੋਂ ਲੈਣਾ ਕੀ ਹੈ? ਤਾਂ ਉਹਨੇ ਜੋ ਬੋਲਿਆ, ਜਵਾਬ ਦਿੱਤਾ ਕਿ ਮੈਂ ਸਰੀਰ ਸਫਲਾ ਕਰਦਾ। ਪਹਿਲਾਂ ਕਨਿੰਗਮ ਦਾ ਸਵਾਲ ਸੀ ਕਿ ਤੁਸੀਂ ਸਵਰਗ ਜਾਣ ਲਈ ਕਰਦੇ ਹੋਵੋਗੇ, ਹੋਰ ਤਾਂ ਤੁਹਾਨੂੰ ਕੁਝ ਮਿਲ ਨਹੀਂ ਰਿਹਾ, ਤੁਸੀਂ ਸਵਰਗ ਜਾਣ ਲਈ ਕਰਦੇ ਹੋਵੋਗੇ? ਉਹਨਾਂ ਕਿਹਾ ਨਹੀਂ। ਕਵਨ ਨਰਕ ਕਿਆ ਸੁਰਗ ਵਿਚਾਰਾ ਸੰਤਨ ਦੋ ਰਾਤੇ, ਅਸੀਂ ਤਾਂ ਰੱਦ ਕਰੀ ਬੈਠੇ। ਫਿਰ ਉਹਨੇ ਕਿਹਾ ਸਵਰਗ ਤੋਂ ਵੱਡੀ ਮੁਕਤੀ ਹੁੰਦੀ ਹੈ, ਫਿਰ ਤੁਸੀਂ ਮੁਕਤੀ ਲਈ ਕਰਦੇ ਹੋਵੋਗੇ, ਕਿਉਂਕਿ ਸਵਰਗ ਤਾਂ ਜਿੰਨੇ ਚਿਰ ਲਈ ਮਿਲਿਆ ਹੁੰਦਾ ਉਹ ਚ ਬਾਹਰ ਆ ਕੇ ਦੁਬਾਰਾ ਮੰਨਿਆ ਜਾਂਦਾ ਹੈ ਕਿ ਉਹ ਸਵਰਗ ਲਈ ਸਦਾ ਨਹੀਂ ਹੁੰਦਾ। ਉਹਨਾਂ ਕਿਹਾ ਕਿ ਮੁਕਤੀ ਤੋਂ ਵੀ ਮੈਂ ਮੁਕਤ ਹਾਂ। ਮੇਰੇ ਗੁਰੂ ਨੇ ਦੱਸਿਆ ਕਿ ਉਸਤਤ ਨਿੰਦਿਆ ਨਾਹੀ ਜੇ ਕੰਚਨ ਲੋਹ ਸਮਾਨ, ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੈ ਜਾਣ। ਮੁਕਤੀ ਤਾਂ ਹੀ ਹੈ, ਹਰਖ ਸੋਗ ਤੋਂ ਉਸਤਤ ਨਿੰਦਿਆ ਤੋਂ ਮੁਕਤ ਹੋ ਜਾਓ, ਹੋਰ ਕਿਹੜੀ ਮੁਕਤੀ ਆਪਾਂ ਨੂੰ ਚਾਹੀਦੀ? ਤਾਂ ਤੁਸੀਂ ਇਹ ਕੰਮ ਕਿਉਂ ਕਰਦੇ ਹੋ? ਔਰ ਇੱਕ ਲਾਈਨ ਦੇ ਵਿੱਚ ਉਹਦਾ ਜਵਾਬ ਸੀ, ਮੈਂ ਸਰੀਰ ਸਫਲਾ ਕਰਦਾ। ਸਾਰੀ ਦੁਨੀਆ ਦੀਆਂ ਇਕਨੋਮਿਕਸ ਦੀਆਂ, ਅਰਥ ਸ਼ਾਸਤਰ ਦੀਆਂ, ਸਾਰੀ ਦੁਨੀਆ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਇੱਕ ਲਾਈਨ 'ਚ ਛੁਪਿਆ ਹੋਇਆ, ਜੇ ਮੰਨੀਏ। ਸਰੀਰ ਸਫਲਾ ਕਰਨ ਲਈ ਕੰਮ ਕਰਨਾ। ਜੇ ਰੋਜ਼ੀ ਰੋਟੀ ਲਈ ਕੰਮ ਕਰਦੇ ਹਾਂ ਤਾਂ ਸਿਰਫ ਉਹੀ ਬੰਦਾ ਕੰਮ ਕਰਦਾ ਹੈ ਜਿਹੜਾ ਰੋਟੀ ਵੱਲੋਂ ਤੰਗ ਹੈ। ਤੇ ਜੇ ਅਸੀਂ ਸੇਵਾ ਲਈ ਚੱਲ ਚੱਲ ਪੈਂਦੇ ਹਾਂ ਤਾਂ ਹਰ ਬੰਦਾ ਕਰਮ ਕਰਦਾ ਜਿਹਨੂੰ ਕਰਮ ਕਰਨ ਦੀ ਜ਼ਰੂਰਤ ਵੀ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਇੱਕ ਨੌਜਵਾਨ ਨੇ ਜਲ ਲਿਆ ਕੇ ਛਕਾਉਣ ਦੀ ਸੇਵਾ ਕਰਨੀ ਚਾਹੀ ਤਾਂ ਮਹਾਰਾਜ ਨੇ ਉਹਦੇ ਹੱਥ ਨਰਮ ਨਰਮ ਦੇਖੇ ਤਾਂ ਉਹਦੇ ਕੋਲੋਂ ਜਲ ਨਹੀਂ ਛਕਿਆ ਸੀ। ਕਾਰਨ ਕੀ ਸੀ? ਕਿ ਜਿਹੜਾ ਜਲ ਹੈ ਉਹ ਤਾਂ ਰੱਬ ਦਾ ਹੀ ਬਣਾਇਆ ਹੋਇਆ ਪਵਿੱਤਰ ਹੈ, ਪਰ ਉਹ ਹੱਥ ਪਵਿੱਤਰ ਨਹੀਂ ਹੈ ਜਿਨ੍ਹਾਂ ਨੇ ਕਦੀ ਕੰਮ ਨਹੀਂ ਕੀਤਾ। ਸਤਿਗੁਰ ਕੀ ਸੇਵਾ ਨਿਰਮਲੀ, ਨਿਰਮਲ ਜਨ ਹੋਏ ਸੋ ਸੇਵਾ ਕਾਲੇ। ਜਿਨ ਅੰਦਰ ਕਪਟ ਵਿਕਾਰ ਝੂਠ ਹੋਏ ਆਪੇ ਸੱਚੇ, ਵੱਖ ਕੱਢੇ ਜਜਮਾਲੇ। ਸੇਵਾ ਇੰਨੀ ਪਵਿੱਤਰ ਹੈ, ਇਹਨੂੰ ਕਰਨ ਵਾਸਤੇ ਵੀ ਪਵਿੱਤਰ ਹਿਰਦਾ ਚਾਹੀਦਾ।
ਜੋ ਪਵਿੱਤਰ ਹਿਰਦਾ ਹੈ, ਉਹ ਆਪਣੀ ਸਾਰੀ ਸਮਰੱਥਾ, ਵਿੱਦਿਆ, ਸਾਰੇ ਸਾਧਨ ਜੋ ਉਹਦੇ ਕੋਲ ਹੈ, ਉਹਨਾਂ ਸਾਰਿਆਂ ਨੂੰ ਕੈਲਕੂਲੇਟ ਕਰਕੇ ਹਿਸਾਬ ਲਾ ਕੇ ਸੋਚਦਾ ਮੈਨੂੰ ਕਿਹੜੀ ਸੇਵਾ ਕਰਨੀ ਚਾਹੀਦੀ। ਅੱਜ ਦਾ ਯੁੱਗ ਇਨਫੋਰਮੇਸ਼ਨ ਦਾ ਯੁੱਗ ਹੈ। ਇਨਫੋਰਮੇਸ਼ਨ ਇੰਨੀ ਕੁ ਜ਼ਿਆਦਾ ਹੈ, ਬੰਦਾ ਮੋਬਾਈਲ ਖੋਲ੍ਹਦਾ, ਇੰਨਾ ਕੁਝ ਦੇਖ ਲੈਂਦਾ ਵੀ ਸ਼ਾਮਾਂ ਤੱਕ ਪੰਜਾਹ ਹਜ਼ਾਰ ਫਾਈਲਾਂ ਖੁੱਲ੍ਹ ਜਾਂਦੀਆਂ ਔਰ ਬਿਨਾਂ ਬੰਦ ਕੀਤੇ ਬੰਦਾ ਸੌਂ ਜਾਂਦਾ। ਦੁਨੀਆ ਖੱਪ ਰਹੀ ਹੈ। ਇਨਫੋਰਮੇਸ਼ਨ ਇੰਨੀ ਕੁ ਜ਼ਿਆਦਾ, ਇੰਨਾ ਕੁ ਜ਼ਿਆਦਾ ਸਟੱਫ ਕਹਿ ਲਓ ਸਾਡੇ ਦਿਮਾਗ 'ਚ ਭਰ ਰਿਹਾ ਹੈ, ਭਾਵੇਂ ਕਿ ਸਾਡੇ ਦਿਮਾਗ ਦੀ ਹਜ਼ਾਰਾਂ ਜੀਬੀ ਮੈਮਰੀ ਹੋਊਗੀ, ਪਰ ਇਹ ਝੱਲ ਨਹੀਂ ਸਕਦਾ, ਸਾਰੀ ਨੂੰ ਪ੍ਰੋਸੈਸ ਨਹੀਂ ਕਰ ਸਕਦਾ। ਅੱਜ ਦੇ ਯੁੱਗ ਵਿੱਚ ਬੰਦੇ ਨੂੰ ਸਹੀ ਗਿਆਨ ਦੀ ਲੋੜ ਹੈ। ਮਹਾਤਮਾ ਬੁੱਧ ਨੇ ਕਿਹਾ ਸੀ, ਚਾਰ ਸੱਤ ਜਿਹੜੇ ਦੱਸੇ ਨੇ, ਉਹਦੇ ਚੋਂ ਫਿਰ ਉਹਨਾਂ ਜਿਹੜਾ ਅਖੀਰਲਾ ਦੱਸਿਆ ਮੱਧਿਅਮ ਮਾਰਗ, ਉਹਦੇ ਵਿੱਚ ਸਹੀ ਗਿਆਨ, ਸਹੀ ਸੰਕਲਪ, ਬਹੁਤ ਕੁਛ ਹੁੰਦਾ। ਗੁਰੂ ਨਾਨਕ ਮਹਾਰਾਜ ਕਹਿੰਦੇ ਨੇ ਕਿ ਗਿਆਨ ਕਾ ਬੱਧਾ ਮਨ ਰਹੈ। ਪੂਰੀ ਦੁਨੀਆ ਦੇ ਸਾਰੇ ਕੁਛ ਪਸਾਰੇ ਨੂੰ, ਧਨ ਨੂੰ ਕੌਣ ਕੰਟਰੋਲ ਕਰਦਾ? ਸਾਡੇ ਤਨ ਹੀ ਕਰਦੇ ਨੇ। ਔਰ ਤਨਾਂ ਨੂੰ ਕੌਣ ਕੰਟਰੋਲ ਕਰਦਾ? ਮਨ ਕਰਦਾ। ਮਸਕੀਨ ਜੀ ਦੀ ਕਥਾ 'ਚ ਸੁਣਿਆ ਸੀ ਤੇ ਆਖਰੀ ਗੱਲ ਹੈ, ਜਿੰਨੀ ਦੁਨੀਆ ਦੀ ਡਿਵੈਲਪਮੈਂਟ ਹੈ, ਦਿਮਾਗ ਦੀ ਜਗ੍ਹਾ ਤੇ ਕੰਪਿਊਟਰ ਆ ਚੁੱਕਾ ਹੈ, ਸੁਪਰ ਕੰਪਿਊਟਰ ਆ ਚੁੱਕੇ ਨੇ, ਤੇ ਸਰੀਰ ਦੀ ਜਗ੍ਹਾ ਤੇ, ਹੱਥਾਂ ਦੀ ਜਗ੍ਹਾ ਤੇ ਟੈਕਨੋਲੋਜੀ ਆ ਚੁੱਕੀ ਹੈ, ਤੇ ਮਾਈਂਡ ਦੀ ਜਗ੍ਹਾ ਤੇ, ਮਨ ਦੀ ਜਗ੍ਹਾ ਤੇ ਕੁਛ ਆਇਆ? ਮਨ ਵਾਸਤੇ ਨਾ ਕੋਈ ਸਰਜਰੀ ਬਣੀ ਹੈ, ਨਾ ਕੋਈ ਦਵਾਈ ਬਣੀ ਹੈ। ਮਨ ਅੱਜ ਵੀ ਬੇਕਾਬੂ ਹੈ। ਪਹਿਲਾਂ ਮਨ ਇੱਕ ਛੁਰਾ ਲੈ ਕੇ ਇੱਕ ਬੰਦੇ ਦਾ ਕਤਲ ਕਰ ਸਕਦਾ ਸੀ, ਹੁਣ ਬੰਦਾ ਐਟਮ ਬੰਬ ਦਾ ਇੱਕ ਬਟਨ ਦੱਬ ਕੇ ਸਾਰੀ ਦੁਨੀਆ ਖਤਮ ਕਰ ਸਕਦਾ। ਮਨ ਦਾ ਤਾਂ ਕੋਈ ਇਲਾਜ ਨਹੀਂ। ਕਬੀਰ ਸਾਹਿਬ ਨੇ ਲਿਖਿਆ, ਤੁਰਕ ਤਰੀਕਤ ਜਾਣੀਐ ਹਿੰਦੂ ਵੇਦ ਪੁਰਾਨ, ਮਨ ਸਮਝਾਵਨ ਕਾਰਨੇ ਕਛੁ ਪੜੀਐ ਗਿਆਨ। ਇਨਫੋਰਮੇਸ਼ਨ ਦੇ ਯੁੱਗ ਵਿੱਚ ਗਿਆਨ ਤੇ ਜਾਂ ਫਿਰ ਜਿਹਨੂੰ ਆਪਾਂ ਕਹਿ ਲਈਏ ਕਿ ਇਨਫੋਰਮੇਸ਼ਨ ਦੇ ਨਾਲ ਮਿਸ ਇਨਫੋਰਮੇਸ਼ਨ, ਅੱਜ ਦੇ ਯੁੱਗ ਵਿੱਚ ਦੁਨੀਆ ਦੇ ਮਨਾਂ ਨੂੰ ਪ੍ਰਭਾਵਿਤ ਕਰੇਗਾ ਗਿਆਨ ਜਾਂ ਗਿਆਨ ਦੇ ਓੜ ਆਸਰੇ ਦੇ ਵਿੱਚ ਕੋਈ ਗਲਤ ਇਨਫੋਰਮੇਸ਼ਨ, ਤਾਂ ਕੌਣ ਬਚਾਏਗਾ? ਦੁਨੀਆ ਦੀ ਆਬਾਦੀ ਅੱਠ ਸੌ ਨੌ ਕਰੋੜ ਹੈ, ਨੌ ਸੌ ਕਰੋੜ ਵੀ ਹੋ ਜਾਏਗੀ। ਸਾਧ ਸੰਗਤ ਜੀ, ਆਪਾਂ ਸਾਰੇ ਗੁਰੂ ਦੇ ਪਿਆਰ ਵਾਲੇ ਬੈਠੇ ਹਾਂ। ਜਿਹੜਾ ਵਿਸ਼ਾ ਚੁਣਿਆ ਸੇਵਾ, ਪਹਿਲੀ ਗੱਲ ਕਿ ਸੇਵਾ ਹੀ ਹੈ ਜਿਹੜੀ ਦੁਨੀਆ ਨੂੰ, ਜੀਵਨ ਨੂੰ, ਮਨੁੱਖ ਦੇ ਸਰੀਰ ਨੂੰ ਸਫਲਾ ਬਣਾਉਂਦੀ। ਕਨਿੰਗਮ ਨੇ ਨਿਹੰਗ ਸਿੰਘ ਦੀ ਲਾਈਨ ਸੁਣ ਕੇ ਉਹਨੂੰ ਸਲੂਟ ਮਾਰਿਆ ਤੇ ਮੈਨੂੰ ਮੇਰੇ ਜਵਾਬ ਸਵਾਲ ਦਾ ਜਵਾਬ ਮਿਲ ਗਿਆ। ਜੇ ਹਰ ਬੰਦਾ ਸਰੀਰ ਨੂੰ ਸਫਲਾ ਕਰਨ ਲਈ ਕੰਮ ਕਰੇ ਤਾਂ ਦੁਨੀਆ ਸਵਰਗ ਬਣੇਗੀ। ਚਿੱਕੜ 'ਚ ਫਸੀ ਹੋਈ ਗੱਡੀ ਨੂੰ ਦਸ ਬੰਦੇ ਧੱਕਾ ਲਾ ਰਹੇ ਨੇ, ਚਾਰ ਬੰਦੇ ਧੱਕਾ ਲਾ ਰਹੇ ਨੇ, ਛੇ ਬੰਦੇ ਧੱਕਾ ਲਾਉਣ ਦੀ ਐਕਟਿੰਗ ਕਰ ਰਹੇ ਨੇ, ਗੱਡੀ ਬਾਹਰ ਤਾਂ ਨਹੀਂ ਨਿਕਲੇਗੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਸੁਨੇਹਾ ਦਿੱਤਾ ਕਿ ਜੇ ਤਾਂ ਰੋਜੀ ਰੋਟੀ ਲਈ ਕੰਮ ਕਰਨਗੇ ਫਿਰ ਤਾਂ ਉਹੀ ਕਰਨਗੇ ਜਿੰਨਾ ਰੋਟੀ ਵੱਲੋਂ ਤੰਗ ਹੈ ਜਿਹੜੇ, ਪਰ ਜੇ ਅਸੀਂ ਸਰੀਰ ਨੂੰ ਸਫਲਾ ਕਰਨ ਲਈ ਕੰਮ ਕਰਾਂਗੇ ਫਿਰ ਅਸੀਂ ਉਦੋਂ ਵੀ ਕਰਾਂਗੇ ਜਦੋਂ ਸਾਨੂੰ ਲੋੜ ਨਹੀਂ ਹੈ। ਫਿਰ ਇੱਕ ਹੋਰ ਗੱਲ, ਸੇਵਾ ਬੰਦਾ ਕਰੇ ਕਿਹੜੀ? ਗੁਰਮੁਖ ਹੱਥ ਸਕਤ ਹਨ, ਸਾਧ ਸੰਗਤ ਗੁਰ ਕਾਰ ਕਮਾਵੈ, ਗੁਰਬਾਣੀ ਲਿਖ ਪੋਥੀਆਂ, ਤਾਲ ਮਰਦੰਗ ਰਬਾਬ ਵਜਾਵੈ। ਅੱਜ ਦੇ ਯੁੱਗ ਵਿੱਚ ਸਭ ਤੋਂ ਵੱਡੀ ਸੇਵਾ ਗਿਆਨ ਦੀ ਸੇਵਾ, ਕਿਸੇ ਨੂੰ ਜੀਵਨ ਜਿਉਣ ਦੀ ਕੋਈ ਸਹੀ ਗਿਆਨ ਦੀ ਗੱਲ ਦੇ। ਸਤਿਕਾਰਯੋਗ ਗਿਆਨੀ ਪਿੰਦਰਪਾਲ ਸਿੰਘ ਜੀ ਦਾ ਨਾਮ ਚੁਣਿਆ ਗਿਆ ਇਸ ਸਨਮਾਨ ਵਾਸਤੇ। ਅੱਜ ਦਾ ਇਹ ਪ੍ਰੋਗਰਾਮ ਸ਼ਾਨੇ ਖਾਲਸਾ ਜੋ ਚਾਰ ਤੋਂ ਪੰਜ ਵਜੇ ਤੱਕ ਉਲੀਕਿਆ ਗਿਆ, ਡਾਕਟਰ ਹਰਜੋਤ ਸਿੰਘ ਜੀ ਵਧਾਈ ਦੇ ਪਾਤਰ ਨੇ, ਸਾਰੀ ਟੀਮ, ਆਪਾਂ ਸਾਰੇ ਕਹਿ ਲਓ ਕਿ ਆਪਣੇ ਆਪ ਨੂੰ ਭਾਗਾਂ ਵਾਲਾ ਸਮਝ ਗਏ, ਕਿਉਂਕਿ ਅਸੀਂ ਜਿਸ ਵਿਸ਼ੇ ਤੇ ਗੱਲ ਕਰ ਰਹੇ ਹਾਂ ਇਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਇਹਨੂੰ ਸਾਡੇ ਚਿੱਤ ਵਿੱਚ ਪਾਇਆ ਹੋਇਆ, ਵਿੱਚ ਦੁਨੀਆ ਸੇਵ ਕਮਾਈਐ। ਜਦੋਂ ਬੰਦਾ ਸੇਵਾ ਕਰਨ ਤੁਰਦਾ ਫਿਰ ਉਹ ਸੇਵਾ ਕਰੇ ਕਿਹੜੀ? ਉਹਦੀ ਲਿਆਕਤ, ਉਹਦੀ ਪੜ੍ਹਾਈ, ਉਹਦਾ ਪਰਿਵਾਰ, ਉਹਦੇ ਸਾਧਨ, ਜੋ ਵੀ ਕੁਝ ਉਹਨੂੰ ਕੁਦਰਤ ਨੇ ਪ੍ਰਮਾਤਮਾ ਨੇ ਦਿੱਤਾ ਹੈ, ਉਹ ਸਾਰੀਆਂ ਚੀਜ਼ਾਂ ਮਿਲ ਕੇ ਇਹ ਤੈਅ ਕਰਨਗੀਆਂ ਕਿ ਇਹਦੀ ਸਫਲਤਾ ਕਾਹਦੇ ਵਿੱਚ ਹੈ। ਜਿਸ ਬੂਟੇ ਨੂੰ ਵੱਡਾ ਝਾੜ ਲੱਗਣਾ ਚਾਹੀਦਾ, ਜੇ ਥੋੜਾ ਲੱਗੇ ਤਾਂ ਸਫਲ ਨਹੀਂ ਮੰਨਿਆ ਜਾਂਦਾ। ਕਣਕ ਦਾ ਜਿੰਨਾ ਝਾੜ ਨਿਕਲਣਾ ਚਾਹੀਦਾ, ਜੇ ਉਹ ਤੋਂ ਘੱਟ ਨਿਕਲੇ ਉਹ ਸਫਲ ਨਹੀਂ ਮੰਨਿਆ ਜਾਂਦਾ। ਇੱਦਾਂ ਹੀ ਜੋ ਇਨਸਾਨ ਜੋ ਵੱਡੀ ਸੇਵਾ ਕਰ ਸਕਦਾ ਤਾਂ ਉਹਦੀ ਉਸੇ ਸੇਵਾ ਨਾਲ ਉਹਨੇ ਸਫਲ ਗਿਣਿਆ ਜਾਣਾ। ਉਹ ਵੱਡੀ ਸੇਵਾ ਛੱਡ ਕੇ ਕਿਸੇ ਹੋਰ ਤੇ ਲੱਗ ਜੇ ਤਾਂ ਨਹੀਂ ਮੰਨਿਆ ਜਾਏ। ਔਰ ਅੱਜ ਦੇ ਇਸ ਜ਼ਮਾਨੇ ਵਿੱਚ ਸਭ ਤੋਂ ਵੱਡੀ ਸੇਵਾ ਹੈ ਗਿਆਨ ਵੰਡਣਾ, ਔਰ ਜੋ ਗੁਰੂ ਸਾਹਿਬ ਜੀ ਦੀ ਬਾਣੀ ਚੋਂ ਸਿੱਧਾ ਆ ਰਿਹਾ ਹੈ। ਸਤਿਗੁਰਾਂ ਨੇ ਜੋ ਆਖਿਆ, ਜਿੰਨਾ ਆਖਿਆ, ਜਿਵੇਂ ਆਖਿਆ, ਪ੍ਰਚਾਰਕ ਉਹੀ ਕਹਿ ਦੇਵੇ, ਓਨਾ ਹੀ ਕਹਿ ਦੇਵੇ ਤੇ ਉਵੇਂ ਹੀ ਕਹਿ ਦੇਵੇ। ਔਰ ਇਸ ਸੰਸਾਰ ਦੀ ਅੱਜ ਦੇ ਸਮੇਂ ਦੀ ਸਭ ਤੋਂ ਵੱਡੀ ਸੇਵਾ ਗਿਆਨੀ ਜੀ ਨੇ ਇੱਕ ਲੰਬਾ ਅਰਸਾ ਸੇਵਾ ਕੀਤੀ ਹੈ। ਬਹੁਤ ਲੰਬੇ ਸਮੇਂ ਤੋਂ ਗਿਆਨੀ ਜੀ ਨੂੰ ਆਪਾਂ ਸਾਰੇ ਸੁਣ ਰਹੇ ਹਾਂ। ਗੁਰਬਾਣੀ ਦਾ ਗਿਆਨ ਇਹਨਾਂ ਨੇ ਵੰਡਿਆ, ਇਤਿਹਾਸ ਨੂੰ ਬੜੇ ਜਜ਼ਬਾਤੀ ਢੰਗ ਨਾਲ, ਪ੍ਰੇਮ ਨਾਲ ਪੇਸ਼ ਕੀਤਾ ਹੈ ਕਿ ਸੁਣਦੇ ਹਾਂ। ਸ਼ੁਰੂ ਦੇ ਵਿੱਚ ਮੈਂ ਗਿਆਨੀ ਜੀ ਤੋਂ, ਜੋ ਉਦੋਂ ਕੈਸਟਾਂ ਹੁੰਦੀਆਂ ਸੀ, ਛੋਟੇ ਛੋਟੇ ਵਾਕਮੈਨ ਜਿਹੇ ਹੁੰਦੇ ਸੀ, ਤੇ ਚਮਕੌਰ ਦਾ ਸਾਕਾ ਤੇ ਸਰਹੰਦ ਦਾ ਸਾਕਾ ਦੋ ਦੋ ਘੰਟਿਆਂ ਦੀਆਂ ਦੋਨੇ ਕਥਾ ਸੀ, ਉਹ ਸੁਣੀਆਂ ਤੇ ਬਹੁਤ ਜ਼ਿਆਦਾ ਕਹਿ ਲਓ ਵੀ ਲੂੰ ਕੰਡੇ ਖੜੇ ਹੋਣ ਵਾਲਾ ਇਤਿਹਾਸ ਛੋਟੇ ਸਾਹਿਬਜ਼ਾਦਿਆਂ ਦਾ, ਵੱਡੇ ਸਾਹਿਬਜ਼ਾਦਿਆਂ ਦਾ ਸੁਣਿਆ।
ਜਦੋਂ ਵੀ ਦੁਨੀਆ ਨੂੰ, ਜ਼ਿੰਦਗੀ ਨੂੰ ਚੱਲਦਾ ਸਮਝਦੇ ਹਾਂ, ਰੋਟੀ ਪਾਣੀ ਖਾ ਲਿਆ, ਖਾਣਾ ਪੀਣਾ, ਹੱਸਣਾ ਸੌਣਾ, ਜੇ ਤਾਂ ਇਹੀ ਜ਼ਿੰਦਗੀ ਆ, ਫਿਰ ਇਹ ਤਾਂ ਏਦਾਂ ਹੈ ਜਿਵੇਂ ਬੰਦਾ ਸਵੇਰੇ ਗੱਡੀ ਸਟਾਰਟ ਕਰ ਦੇਵੇ, ਸ਼ਾਮ ਤੱਕ ਗੱਡੀ ਸਟਾਰਟ ਹੀ ਰਹੇ, ਅਸੀਂ ਆਖੀਏ ਵੀ ਗੱਡੀ ਬਹੁਤ ਵਧੀਆ ਚੱਲ ਰਹੀ, ਇੰਜਣ ਚੱਲ ਰਿਹਾ, ਗੱਡੀ ਨਹੀਂ ਚੱਲ ਰਹੀ। ਗੱਡੀ ਚੱਲਦੀ ਉਦੋਂ ਮੰਨਾਂਗੇ ਉਹ ਇੱਕ ਥਾਂ ਤੋਂ ਕਿਤੇ ਦੂਜੀ ਥਾਂ ਪਹੁੰਚੇ। ਏਦਾਂ ਹੀ ਮਨੁੱਖ ਦੇ ਜੀਵਨ ਦੇ ਵਿੱਚ ਉਹਦੇ ਜੀਵਨ ਦੀ ਸਾਰਥਕਤਾ, ਸਫਲਤਾ ਸੇਵਾ ਵਿੱਚ ਹੈ। ਔਰ ਸੇਵਾ ਦੇ ਉੱਪਰ ਵੀ ਇੱਕ ਆਖਰੀ ਮੋਹਰ ਹੁੰਦੀ ਹੈ, ਉਹ ਹੁੰਦੀ ਹੈ ਗੁਰੂ ਉਹਨੂੰ ਪ੍ਰਵਾਨ ਕਰਨਾ। ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਸਿੱਖ ਦਾ ਇੰਨਾ ਹੀ ਕੰਮ ਹੈ ਵੀ ਆਪਦਾ ਦਿਲ ਹਿਰਦਾ ਸ਼ੁੱਧ ਰੱਖ ਕੇ ਸੇਵਾ ਕਰ ਲੇ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਕਿ ਸਤਿਗੁਰ ਕੀ ਸੇਵਾ ਨਿਰਮਲੀ, ਬਹੁਤ ਪਵਿੱਤਰ ਹੈ। ਨਿਰਮਲ ਜਨ ਹੋਏ ਸੋ ਸੇਵਾ ਕਰ। ਜਿਹਦਾ ਹਿਰਦਾ ਪਵਿੱਤਰ ਹੈ, ਨਿਰਮਲ ਹੈ, ਉਹ ਕਰ ਲੇਗਾ। ਜਿਨ ਅੰਦਰ ਕਪਟ ਵਿਕਾਰ ਝੂਠ ਕੋਈ ਆਪੇ ਸੱਚੇ ਵੱਖ ਕੱਢੇ ਜਜ਼ਮਾਲੀ। ਬੰਦਾ ਲੰਬਾ ਸਮਾਂ ਆਪਦੀ ਸਾਰੀ ਸਾਰੀ ਜ਼ਿੰਦਗੀ ਜਿਵੇਂ ਬਾਬਾ ਬੁੱਢਾ ਜੀ ਨੇ ਲੇਖੇ ਲਾ ਦਿੱਤੀ, ਭਾਈ ਗੁਰਦਾਸ ਜੀ ਨੇ, ਭਾਈ ਨੰਦ ਲਾਲ ਜੀ ਨੇ, ਬੇਅੰਤ ਗੁਰੂ ਕੇ ਸਿੱਖ ਜਿਨ੍ਹਾਂ ਨੇ ਆਪਣੀ ਪੂਰੀ ਪੂਰੀ ਜ਼ਿੰਦਗੀ ਸੇਵਾ ਦੇ ਲੇਖੇ ਲਾਈ। ਸਾਡੇ ਲਈ ਇੱਕ ਪ੍ਰੇਰਣਾ ਸਰੋਤ, ਸਾਡੇ ਇਤਿਹਾਸ ਦਾ ਬਹੁਤ ਵੱਡਾ ਖਜ਼ਾਨਾ ਹੈ। ਇਹੀ ਇੱਕ ਕਾਰਨ ਹੈ ਗੁਰੂ ਕਾ ਸਿੱਖ ਦੁਨੀਆ 'ਚ ਜਿੱਥੇ ਵੀ ਜਿੱਥੇ ਵੀ ਹੁੰਦਾ ਹੈ ਔਰ ਜਿੱਥੇ ਵੀ ਕਿਤੇ ਕੋਈ ਸਮੱਸਿਆ ਵੇਖਦਾ ਹੈ, ਉਹ ਆਪਣੇ ਕਰਨ ਜੋਗਾ ਕੋਈ ਕੰਮ, ਸੇਵਾ ਦਾ ਕਾਰਜ ਲੱਭ ਲੈਂਦਾ। ਤੇ ਜਿਹੜੀ ਸੇਵਾ ਗਿਆਨ ਵੰਡਣ ਦੀ ਹੈ, ਇਹ ਕਿਸੇ ਵਿਰਲੇ ਭਾਗਾਂ ਵਾਲੇ ਦੇ ਹਿੱਸੇ ਆਉਂਦੀ ਹੈ। ਮਨ ਮੈਲਾ ਸਭ ਕੁਛ ਮੈਲਾ। ਤੇ ਮਨ ਨੂੰ ਕੌਣ ਚੀਜ਼ ਕੰਟਰੋਲ ਕਰਦੀ ਹੈ? ਗੁਰੂ ਜੀ ਨੇ ਕਿਹਾ ਗਿਆਨ ਕਾ ਬੱਧਾ ਮਨ ਰਹੈ। ਗਿਆਨ ਗ੍ਰੰਥਾਂ 'ਚ ਭਰਿਆ ਹੈ, ਸਾਡੇ ਇਤਿਹਾਸ ਵਿੱਚ ਹੈ। ਅਸੀਂ ਆਪਣੇ ਮਨ ਵਿੱਚ ਉਹਨੂੰ ਪੜ੍ਹ ਵਿਚਾਰ ਕੇ, ਪ੍ਰੋਸੈਸ ਕਰਕੇ ਆਪਣੇ ਬੱਚਿਆਂ ਨੂੰ ਉਹਨਾਂ ਦੀ ਸੌਖੀ ਭਾਸ਼ਾ 'ਚ ਦੱਸ ਸਕਦੇ ਹਾਂ। ਇਹਨਾਂ ਗੱਲਾਂ ਨਾਲ ਹੀ ਸਾਡਾ ਜਿਹੜਾ ਜੀਵਨ ਸਫਲਾ ਹੁੰਦਾ, ਸਾਡਾ ਦੁਨੀਆ ਤੇ ਆਇਆ ਸਫਲ ਹੁੰਦਾ। ਬੰਦੇ ਦੇ ਹੱਥ ਪੈਰ ਦੋ ਹੋਣ ਨੇ ਤੇ ਹਜ਼ਾਰਾਂ ਲੱਖਾਂ ਸਾਲ ਪਹਿਲਾਂ ਉਦੋਂ ਵੀ ਇੰਨੇ ਕੁ ਹੋਣਗੇ, ਉਦੋਂ ਕੋਈ ਸਾਡੇ ਚਾਰ ਹੱਥ ਨਹੀਂ ਸੀ। ਅੱਜ ਦੇ ਯੁੱਗ 'ਚ ਤੇ ਹਜ਼ਾਰ ਸਾਲ, ਦਸ ਹਜ਼ਾਰ ਸਾਲ ਪੁਰਾਣੇ ਮਨੁੱਖ 'ਚ ਫਰਕ ਕੀ ਹੈ? ਗਿਆਨ ਦਾ, ਇਨਫੋਰਮੇਸ਼ਨ ਦਾ। ਉਹ ਗਿਆਨ, ਕੱਲਾ ਗਿਆਨ ਤਾਂ ਕਿਤਾਬਾਂ 'ਚ ਲਿਖਿਆ ਜਾ ਸਕਦਾ, ਪਰ ਜਿਹੜੀ ਭਾਵਨਾ ਹੈ, ਜਿਹੜੀ ਛੋਹ ਹੈ, ਉਹ ਸੰਗਤ ਵਿੱਚੋਂ ਇੱਕ ਦੂਜੇ ਤੋਂ ਅਗਲੀ ਜਨਰੇਸ਼ਨ 'ਚ ਜਾਂਦੀ ਹੈ। ਜਦੋਂ ਅਸੀਂ ਆਪ ਪੜ੍ਹਦੇ ਵਿਚਾਰਦੇ ਹਾਂ ਤੇ ਪਿਆਰ ਨਾਲ ਅਗਲੀ ਜਨਰੇਸ਼ਨ ਨੂੰ, ਆਪਣੇ ਬੱਚਿਆਂ ਨੂੰ ਦੱਸਦੇ ਹਾਂ, ਤਾਂ ਉਹ ਭਾਵਨਾ, ਉਹ ਗਿਆਨ, ਉਹ ਸੇਵਾ, ਸਾਰਾ ਕੁਝ ਉਹ ਸਾਡਾ ਵਿਰਸਾ ਜਿਹੜਾ ਅੱਗੇ ਟ੍ਰਾਂਸਫਰ ਹੁੰਦਾ ਗਾਂਹ ਚਲਾ ਜਾਂਦਾ। ਇੱਕ ਜਗਦੀ ਮਸ਼ਾਲ ਪਿੱਛੋਂ ਲਈ ਹੈ, ਅੱਗੇ ਫੜਾਉਣੀ ਹੈ, ਇਹ ਸਾਡੇ ਲਈ ਪ੍ਰਮਾਤਮਾ ਦਾ ਕਹਿ ਲਓ, ਅਕਾਲ ਪੁਰਖ ਦਾ ਜ਼ਿੰਮਾ ਗੁਰੂ ਸਾਹਿਬ ਦਾ ਲਾਇਆ ਹੋਇਆ, ਉਹਨਾਂ ਸਾਨੂੰ ਇਸ ਕਾਰਜ ਲਈ ਚੁਣਿਆ।
ਗੁਰਮੁਖ ਹੱਥ ਸਕਤ ਹਨ, ਸਾਧ ਸੰਗਤ ਗੁਰਕਾਰ ਕਮਾਵੈ, ਗੁਰਬਾਣੀ ਲਿਖ ਪੋਥੀਆਂ ਤਾਲ ਮਿਰਦੰਗ ਰਬਾਬ ਵਜਾਵੇ। ਕੀਰਤਨ ਕਰਨਾ ਵੱਡੀ ਸੇਵਾ ਹੈ, ਕਥਾ ਕਰਨਾ ਵੀ ਵੱਡੀ ਸੇਵਾ ਹੈ। ਔਰ ਗਿਆਨੀ ਜੀ ਨੇ ਲੰਬਾ ਸਮਾਂ ਇਸ ਸੇਵਾ ਨੂੰ ਸਮਰਪਿਤ ਹੋ ਕੇ ਪੰਥ ਨੂੰ, ਕੌਮ ਨੂੰ, ਬਹੁਤ ਕਹਿ ਲਓ ਕਿ ਬੱਚਿਆਂ ਨੂੰ, ਨੌ- ਨਵੀਂ ਜਨਰੇਸ਼ਨ ਬੜੀ ਸੇਧ ਦਿੱਤੀ ਹੈ। ਉਹਨਾਂ ਦਾ ਧੰਨਵਾਦ ਕਰਦੇ ਹਾਂ, ਉਹ ਆਪ ਜੀ ਆਏ ਤੇ ਸਾਰੀ ਟੀਮ ਦਾ, ਡਾਕਟਰ ਹਰਜੋਤ ਸਿੰਘ ਜੀ ਦਾ, ਵਾਈਸ ਚਾਂਸਲਰ ਸਾਹਿਬ ਪ੍ਰੋਫੈਸਰ ਰੇਨੂ ਵਿਗ ਜੀ, ਜਿੰਨੇ ਵੀ ਹੋਰ ਮੈਂ ਸਾਰਿਆਂ ਦੇ ਨਾਮ ਨਹੀਂ ਜਾਣਦਾ। ਗੁਰੂ ਪਾਤਸ਼ਾਹ ਮਹਾਰਾਜ ਦੀ ਕਹਿ ਲਓ ਆਪਾਂ ਕਿਰਪਾ ਮੰਨੀਏ, ਅਸੀਂ ਗੁਰੂ ਨਾਨਕ ਸਾਹਿਬ ਜੀ ਵੱਲੋਂ ਦਿੱਤੇ ਹੋਏ ਕਨਸੈਪਟ ਤੇ ਸੇਵਾ ਦੇ ਬਾਰੇ ਸੋਚ ਰਹੇ ਹਾਂ। ਸਾਡੇ ਚਿੱਤ ਵਿੱਚ ਜੇ ਸੇਵਾ ਸ਼ਬਦ ਵੀ ਆਉਂਦਾ ਹੈ ਤੇ ਸਾਡਾ ਧਿਆਨ ਜਾਂਦਾ ਹੈ ਗੁਰੂ ਨਾਨਕ ਪਾਤਸ਼ਾਹ। ਤਾਂ ਗੁਰੂ ਸਾਹਿਬ ਜੀ ਨੇ ਆਪਣੇ ਬੱਚੇ ਛੱਡ ਕੇ ਦੁਨੀਆ ਦੇ ਕਰੋੜਾਂ ਬੱਚਿਆਂ ਨੂੰ ਸਾਂਭਣ ਦਾ ਯਤਨ ਕੀਤਾ। ਜੇ ਗਿਆਨ ਕਾ ਬੱਧਾ ਮਨ ਰਹੈ, ਇਸ ਗੱਲ 'ਚ ਆਪਾਂ ਕਾਮਯਾਬ ਹੋ ਜਾਂਦੇ ਹਾਂ, ਤਾਂ ਜੇ ਮਨ ਸਾਂਭਿਆ ਗਿਆ ਤਾਂ ਸਰੀਰ ਆਪੇ ਸਿੱਧੇ ਹੋ ਜਾਣਗੇ। ਸੱਚੇ ਪਾਤਸ਼ਾਹ ਜੀ ਨੇ ਬਹੁਤ ਵੱਡਾ ਸਾਨੂੰ ਖਜ਼ਾਨਾ ਬਖਸ਼ਿਆ। ਉਹ ਖਜ਼ਾਨਾ ਆਪਣੇ ਚਿੱਤ 'ਚ ਕੋਈ ਵਸਾ ਲਵੇ ਤੇ ਅੱਗੇ ਵੰਡ ਦੇਵੇ ਤੇ ਵੱਧ ਜਾਵੇ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵੱਧ ਦੋ ਜਾਈ। ਇਹ ਖਜ਼ਾਨਾ ਵੱਧਦਾ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਆਪਾਂ ਆਪਣੇ ਆਪ ਨੂੰ ਇਸ ਵਿਸ਼ੇ ਦੇ ਉੱਤੇ, ਸੇਵਾ ਦੇ ਉੱਤੇ, ਇਸ ਪਵਿੱਤਰ ਕਾਰਜ ਦੇ ਉੱਤੇ ਇੰਨਾ ਕੁ ਇਕਾਗਰ ਕਰ ਲਈਏ ਕਿ ਸਾਨੂੰ ਸੇਵਾ ਦੇ ਸਾਰੇ ਹੀ ਪੱਖ ਅੰਦਰ ਕਲੀਅਰ ਹੋ ਜਾਣ। ਮਹਾਰਾਜ ਗੁਰੂ ਨਾਨਕ ਸਾਹਿਬ ਦੀ ਸੱਤਵੀਂ ਪੌੜੀ ਆਸਾ ਦੀ ਵਾਰ ਦੀ ਕਹਿੰਦੇ ਜਦੋਂ ਬੰਦਾ ਕਿਸੇ ਦੀ ਸੇਵਾ ਕਰਨ ਜਾਂਦਾ, ਉਹਦੇ ਕੋਲ ਪਹਿਲੀ ਚੀਜ਼ ਹੁੰਦੀ ਆ ਸੰਤੋਖ। ਸੇਵ ਕੀਤੀ ਸੰਤੋਖੀ, ਜਿਹਨੀ ਸੱਚੋ ਸੱਚ ਧਿਆਇਆ। ਜਿਹਨੂੰ ਆਪ ਨੂੰ ਸੰਤੋਖ ਨਹੀਂ, ਜਿਹੜਾ ਆਪ ਨਹੀਂ ਰੱਜਿਆ, ਉਹ ਕਿਸੇ ਨੂੰ ਕੀ ਦੇਵੇਗਾ? ਇੱਕ ਇਹ ਗੱਲ ਹੋ ਗਈ। ਦੂਸਰਾ, ਸੇਵਾ ਕਰਨ ਵਾਲਾ ਬੰਦਾ ਆਪਣੇ ਆਪ 'ਚ ਮੰਨਦਾ ਹੈ ਕਿ ਮੈਂ ਸੇਵਾ ਕਰਨ ਜੋਗਾ ਨਹੀਂ ਹਾਂ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਗਿਆਨੀ ਸਾਹਿਬ ਸਿੰਘ ਜੀ ਮਾਰਕੰਡਾ ਆਪਣੇ ਵਿੱਚ ਪਹੁੰਚੇ ਨੇ। ਇਹਨਾਂ ਦੇ ਸਵਾਗਤ ਵਾਸਤੇ ਮੈਂ ਬੇਨਤੀ ਕਰਦਾ, ਇੱਕ ਜੈਕਾਰੇ ਨਾਲ ਮੇਰੇ ਇੱਥੇ ਆਪ ਹਾਜ਼ਰੀ ਲਵਾਓ। ਬੋਲੇ ਸੋ ਨਿਹਾਲ। ਗਿਆਨੀ ਜੀ ਦਾ ਦੇਣਾ ਨਹੀਂ ਦੇ ਸਕਦੇ। ਸੰਨ ਦੋ ਹਜ਼ਾਰ ਇੱਕ ਦੇ ਵਿੱਚ ਪਾਠਬੋਧ ਸਮਾਗਮ ਹੋ ਰਿਹਾ ਸੀ ਲੁਧਿਆਣੇ ਮਾਡਲ ਟਾਊਨ ਐਕਸਟੈਂਸ਼ਨ, ਤੇ ਗਿਆਨੀ ਜੀ ਸਟੇਜ ਤੇ ਸਨ। ਵਿੱਚੋਂ ਚਾਹ ਦੀ ਬ੍ਰੇਕ ਹੋਈ। ਗਿਆਨੀ ਜੀ ਨੇ ਅਨਾਉਂਸ ਕੀਤਾ ਕਿ ਕਿਸੇ ਦਾ ਕੋਈ ਸਵਾਲ ਹੋਵੇ ਤੇ ਪਿੱਛੇ ਸਟੇਜ ਤੇ ਆ ਕੇ ਪੁੱਛ ਲਓ। ਮੈਂ ਗੁਰਬਾਣੀ ਬਾਰੇ ਕੁਝ ਪੁੱਛਣਾ ਸੀ, ਪੈਨਸਲ ਕਾਪੀ ਉੱਥੇ ਹੀ ਰੱਖੀ ਹੋਈ ਸੀ। ਮੈਂ ਜਾ ਕੇ ਗਿਆਨੀ ਜੀ ਦੇ ਕੋਲ ਬੈਠ ਗਿਆ। ਦੋ ਹਜ਼ਾਰ ਇੱਕ ਦੀ ਗੱਲ ਹੈ ਇਹ।
ਮੈਂ ਗਿਆਨੀ ਜੀ ਨੂੰ ਕਿਹਾ, ਕੋਈ ਗੁਰਬਾਣੀ ਦਾ ਸਵਾਲ ਸੀ, ਮੈਂ ਅਰਥ ਪੁੱਛੇ, ਗਿਆਨੀ ਜੀ ਦੱਸਣ ਲੱਗੇ ਤੇ ਮੇਰੀ ਸਪੀਡ ਬਹੁਤ ਸੀ, ਮੈਂ ਇੱਕਦਮ ਉੱਠ ਕੇ ਤੁਰ ਪਿਆ। ਮੈਂ ਕਿਹਾ ਗਿਆਨੀ ਜੀ, ਬਾਪੂ ਜੀ, ਮੈਂ ਨਾ ਆਪਣੀ ਕਾਪੀ ਪੈਨ ਚੁੱਕ ਕੇ ਲਿਆਇਆ। ਮੈਂ ਉੱਠਣ ਲੱਗਾ, ਇਹਨਾਂ ਦੀ ਸਪੀਡ ਮੇਰੇ ਤੋਂ ਵੀ ਜ਼ਿਆਦਾ, ਇਹਨਾਂ ਮੈਨੂੰ ਗੁੱਟੋਂ ਫੜ ਕੇ ਫੇਰ ਬਿਠਾ ਲਿਆ। ਬਾਪੂ ਜੀ ਨੇ, ਮੈਂ ਬੜੀ ਤੇਜ਼ੀ ਨਾਲ ਉੱਠਿਆ, ਪਰ ਉਹਨਾਂ ਉਦਾਂ ਹੀ ਗੁੱਟੋਂ ਫੜ ਕੇ ਮੈਨੂੰ ਫੇਰ ਬਿਠਾ ਲਿਆ। ਕਹਿੰਦੇ ਕਲਮ ਸਾਜਨੀ ਕਿਆ ਸਦਾਈ ਹੈ, ਹਿਰਦੈ ਹੀ ਲਿਖ ਲੈ। ਕਹਿੰਦੇ ਵੀ ਕਲਮ ਤੇ ਦਵਾਤ ਚੱਕਣ ਦੀ ਕੀ ਲੋੜ ਹੈ, ਇੱਥੇ ਲਿਖ, ਭੁੱਲ ਜਾਏਗਾ ਸਾਰਾ ਕੁਝ, ਕਾਪੀਆਂ ਪਈਆਂ ਰਹਿ ਜਾਣਗੀਆਂ, ਪਰ ਜੇ ਇੱਥੇ ਲਿਖਿਆ ਹੋਊਗਾ ਫਿਰ ਨਹੀਂ ਭੁੱਲਦਾ। ਇਹਨਾਂ ਨੇ ਐਸਾ ਸਬਕ ਦਿੱਤਾ। ਦੋ ਹਜ਼ਾਰ ਇੱਕ ਦਾ ਅਕਤੂਬਰ ਮਹੀਨਾ ਸੀ, ਦਿਨ ਮੈਨੂੰ ਯਾਦ ਨਹੀਂ ਕਿਹੜਾ ਸੀ, ਤੇ ਕਹਿੰਦੇ ਵੀ ਬਾਣੀ ਕੰਠ ਕਰ ਲਓ। ਉਹ ਮਾਲਕ ਦੀ ਐਸੀ ਕਿਰਪਾ ਹੋਈ, ਮੈਂ ਡਾਇਰੀਆਂ ਖਰੀਦੀਆਂ, ਉਹਨਾਂ ਤੇ ਮੈਂ ਕੋਈ ਜਿਹੜਾ ਸ਼ਬਦ ਮੈਨੂੰ ਚੰਗਾ ਲੱਗਣਾ ਮੈਂ ਲਿਖ ਲੈਂਦਾ ਹੁੰਦਾ ਸੀ। ਉਹ ਭਾਈ ਗੁਰਦਾਸ ਜੀ ਦੇ ਸੌ ਤੋਂ ਉੱਪਰ ਕਵਿਤ ਯਾਦ ਕਰ ਲਏ, ਪੌੜੀਆਂ, ਵਾਰਾਂ, ਕਈ ਸ਼ਬਦ ਲੱਭ ਲੱਭ ਕੇ ਕੰਠ ਕੀਤੇ, ਉਹ ਅਜੇ ਤੱਕ ਕਹਿ ਲਓ ਰਾਹ ਵਿਖਾਉਂਦੇ। ਸਾਡੇ ਮਨ ਦੀ, ਦਿਮਾਗ ਦੀ ਡਾਕਟਰ ਕਹਿੰਦੇ ਵੀ ਕਈ ਹਜ਼ਾਰ ਜੀਬੀ ਮੈਮਰੀ ਹੈ, ਪਰ ਉਹ ਅਣਵਰਤੀ ਆਪਾਂ ਲੈ ਜਾਂਦੇ। ਗੁਰੂ ਸਾਹਿਬ ਨੇ ਸਾਨੂੰ ਜਿਹੜਾ ਸੰਕਲਪ ਦਿੱਤਾ ਸੇਵਾ ਦਾ, ਇਹਦੇ ਨਾਲ ਦੂਜਾ ਸਿਮਰਨ ਦਾ ਜੁੜਦਾ। ਗੱਲ ਲੰਬੀ ਹੋ ਜਾਂਦੀ ਆ, ਪਰ ਸਿੱਧਾ ਜਿਹਾ ਆਪਾਂ ਇਹ ਸਮਝ ਲਈਏ ਕਿ ਸੇਵਾ ਤੇ ਸਿਮਰਨ ਏਦਾਂ ਹੈ, ਸੇਵਾ ਇਕੱਲੀ ਐ ਹੋ ਜੂਗੀ ਜਿਵੇਂ ਇੰਜਣ ਦਾ ਹਾਫ ਸਾਈਕਲ ਹੁੰਦਾ। ਜਦੋਂ ਕੋਈ ਵੀ ਪਿਸਟਨ ਚੱਲਦਾ ਨਾ, ਇੰਜਣ ਦੇ ਵਿੱਚ ਡੀਜ਼ਲ ਪੈਟਰੋਲ ਬਲਦਾ ਤੇ ਪਿਸਟਨ ਅੱਗੇ ਜਾਂਦਾ, ਹਾਫ ਸਾਈਕਲ ਹੋ ਜਾਂਦਾ, ਬਾਕੀ ਦਾ ਪਿੱਛੇ ਆ ਜਾਂਦਾ। ਸੇਵਾ ਜਦੋਂ ਵੀ ਅਸੀਂ ਕੋਈ ਨੇਕ ਕਾਰਜ ਕਰਦੇ ਹਾਂ, ਇੱਕ ਸੂਖਮ ਜਿਹੀ ਹਉਮੈ ਅੰਦਰ ਆਉਂਦੀ। ਜਦੋਂ ਇਨਸਾਨ ਸਿਮਰਨ ਕਰਦਾ ਹੈ, ਅਰਦਾਸ ਕਰਦਾ ਵੀ ਉਹਦੇ ਅੱਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਹੇ ਪਾਤਸ਼ਾਹ, ਹੱਥ ਵੀ ਤੂੰ ਦਿੱਤੇ ਆ, ਜੀਉ ਤੇ ਪਿੰਡ, ਸੋਚਣ ਸ਼ਕਤੀ ਵੀ ਤੇਰੀ ਹੈ ਤੇ ਹੱਥ ਪੈਰ ਜਿਹੜਾ ਪਿੰਡਾ ਇਹ ਵੀ ਤੇਰਾ ਹੀ, ਤੇ ਫਿਰ ਜੋ ਕੀਤਾ ਤੂੰ ਹੀ ਕੀਤਾ, ਸਾਰਾ ਕ੍ਰੈਡਿਟ ਵੀ ਤੇਰਾ ਹੀ। ਕਹੋ ਨਾਨਕ ਸਭ ਤੇਰੀ ਵਡਿਆਈ। ਚੁੱਲ੍ਹੇ 'ਚ ਅੱਗ ਬਲੀ ਹੈ, ਪਰ ਸਵਾਹ ਦੀ ਢੇਰੀ ਵੀ ਤਾਂ ਲੱਗਦੀ ਆ। ਜੇ ਕੋਈ ਸਵਾਹ ਦੀ ਢੇਰੀ ਨੂੰ ਚੁੱਕ ਕੇ ਪਾਸੇ ਕਰ ਦੇਗਾ ਤੇ ਇੱਕ ਪਾਥੀ ਹੋਰ ਲੱਗ ਜੇਗੀ, ਨਹੀਂ ਤੇ ਨਹੀਂ ਲੱਗਣੀ। ਜਦੋਂ ਬੰਦਾ ਕਹਿ ਦਿੰਦਾ ਵੀ ਕਹੋ ਨਾਨਕ ਸਭ ਤੇਰੀ ਵਡਿਆਈ, ਸਮਝ ਲਓ ਕਿ ਉਹਨੇ ਉਹ ਹਉਮੈ ਰੂਪੀ ਸਵਾਹ ਦੀ ਢੇਰੀ ਨੂੰ ਚੁੱਕ ਕੇ ਪਾਸੇ ਕਰਤਾ, ਉਹ ਹੋਰ ਸੇਵਾ ਵੀ ਕਰ ਸਕਦਾ। ਗੱਲ ਸਮਝਣ ਵਾਲੀ ਸਿਰਫ ਇੰਨੀ, ਕੱਲੀ ਸੇਵਾ ਨੂੰ ਤਾਂ ਉਹ ਬੰਦਾ ਵੀ ਮੰਨ ਲੈਂਦਾ ਹੈ ਜਿਹਦਾ ਪ੍ਰਮਾਤਮਾ 'ਚ ਵਿਸ਼ਵਾਸ ਨਹੀਂ। ਜੋ ਬੰਦਾ ਰੱਬ 'ਚ ਵਿਸ਼ਵਾਸ ਨਹੀਂ ਕਰਦਾ, ਸੇਵਾ ਨੂੰ ਉਹ ਵੀ ਪੂਜਦਾ ਵੀ ਚਲੋ ਚੰਗੇ ਕੰਮ ਵੈਲਫੇਅਰ ਦੇ ਹੋਣੇ ਚਾਹੀਦੇ, ਪਰ ਕੱਲੀ ਸੇਵਾ ਪਤਾ ਕਿੰਨਾ ਚਿਰ ਕੱਢਦੀ ਹੈ? ਆਪਦੀ ਹਉਮੈ ਤੇ ਆਧਾਰਿਤ ਸੇਵਾ ਬਹੁਤ ਜਲਦੀ ਬ੍ਰੇਕ ਲਾ ਜਾਂਦੀ। ਇੱਕ ਛੋਟੀ ਜਿਹੀ ਮਿਸਾਲ ਹੈ, ਘਰੋਂ ਤੁਰਦੇ ਹਾਂ, ਕੋਈ ਸੇਵਾ ਦਾ ਕਾਰਜ ਕਰਦੇ ਹਾਂ, ਇੱਕ ਭਿਖਾਰੀ ਆਵੇ ਦਸ ਰੁਪਏ ਦੇ ਦਿੱਤੇ, ਦੂਜਾ ਆਵੇ ਉਹਨੂੰ ਵੀ ਦੇ ਦਿੱਤੇ, ਤੀਜਾ ਆਵੇ ਉਹਨੂੰ ਵੀ ਦੇ ਦਿੱਤੇ, ਚੌਥਾ ਆਵੇ ਉਹਨੂੰ ਵੀ ਦੇ ਦਿੱਤੇ, ਪੰਜਵਾਂ, ਦਸਵਾਂ, ਗਿਆਰਵਾਂ ਜਦੋਂ ਆਏਗਾ ਉਦੋਂ ਅਸੀਂ ਕਹਾਂਗੇ ਕਿ ਭਾਈ ਦੌੜ ਜਾਓ, ਕਿਉਂ ਕੀ ਪਖੰਡ ਫੜਿਆ ਹੋਇਆ ਤੁਸੀਂ।
ਲੱਖ ਨੇਕੀਆਂ ਚੰਗਿਆਈਆਂ, ਲੱਖ ਪੁੰਨਾ ਪ੍ਰਮਾਣ। ਪੂਰੀ ਦੁਨੀਆ ਦਾ ਕੋਈ ਸਕਾਲਰ, ਕੋਈ ਵਿਦਵਾਨ, ਨਾਸਤਿਕ ਮਨੁੱਖ ਵੀ ਨੇਕੀ ਨੂੰ ਰੱਦ ਨਹੀਂ ਕਰਦਾ, ਲੇਕਿਨ ਗੁਰੂ ਨਾਨਕ ਸਾਹਿਬ ਕਰ ਦਿੰਦੇ, ਅਗਰ ਉਹ ਬੰਦੇ ਦੀ ਹਉਮੈ ਤੇ ਆਧਾਰਿਤ ਹੈ ਤਾਂ। ਲੱਖ ਨੇਕੀਆਂ ਚੰਗਿਆਈਆਂ, ਉਹਨਾਂ ਲਿਖਿਆ ਕਰਮ ਸੱਚਾ ਨਿਸ਼ਾਨ, ਬਖਸ਼ਿਸ਼, ਤੇ ਬਖਸ਼ਿਸ਼ ਦੀ ਮੋਹਰ ਗੁਰੂ ਜੀ ਨੇ ਸੇਵਾ ਤੇ ਲਾ ਦਿੱਤੀ ਵੀ ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਗੁਰੂ ਦਾ ਮਨ ਮੰਨ ਜੇ ਵੀ ਹਾਂ ਆਹ ਠੀਕ ਆ। ਗੁਰੂ ਸੰਗਤ ਵਿੱਚ ਹੀ ਵਸਦਾ ਹੈ, ਪੰਥ ਵਿੱਚ ਹੀ ਵਸਦਾ ਹੈ। ਅਸੀਂ ਗੁਰੂ ਪੰਥ ਨੂੰ ਵੀ ਗੁਰੂ ਹੀ ਕਹਿੰਦੇ ਹਾਂ। ਔਰ ਗੁਰੂ ਪੰਥ ਜੇ ਪਿਆਰ ਨਾਲ, ਭਾਵਨਾ ਨਾਲ ਕੋਈ ਸਨਮਾਨ ਦਿੰਦਾ ਹੈ ਤੇ ਸਨਮਾਨ ਲੈਣ ਵਾਲਾ ਉਹਨੂੰ ਗੁਰੂ ਦਾ ਦਿੱਤਾ ਹੀ ਮੰਨਦਾ। ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਸਾਨੂੰ ਦੱਸਿਆ ਗਿਆ। ਅਸੀਂ ਸੇਵਾ ਦੇ ਨਾਲ ਆਪਣੇ ਆਪ ਨੂੰ ਗੁਰੂ ਦੇ ਚਰਨਾਂ 'ਚ ਕਬੂਲ ਕਰਵਾ ਸਕਦੇ ਹਾਂ। ਹਰ ਬੰਦਾ ਜੋ ਵੀ ਚਾਹੁੰਦਾ, ਸੋਚਦਾ ਮੈਂ ਪਿੱਛੇ ਰਹਿ ਗਿਆ ਵਾਂ, ਉਹ ਅੱਗੇ ਜਾਣਾ ਚਾਹੁੰਦਾ ਹੈ, ਸੇਵਾ ਨੂੰ ਅੱਗੇ ਕਰਦੀ ਹੈ। ਪਾਛੰ ਕਰੋ ਤਗਰਣੀ ਵਾ, ਨਿਰਾਸੰ ਆਸ ਪੂਰਣੈ, ਨਿਰਧਨ ਭਯੰ ਧਨਵੰਤ ਹੈ, ਰੋਗੀਆਂ ਰੋਗ ਖੰਡਣੈ, ਭਗਤਿਆਂ ਭਗਤ ਦਾਨੰ, ਪਾਰ ਅੱਗੇ ਲਿਖਿਆ ਹੈ ਰਾਮ ਨਾਮ ਗੁਣ ਕੀਰਤਨ ਹੈ, ਪਾਰ ਬ੍ਰਹਮ ਪੁਰਖ ਦਾਤਾਰ, ਨਾਨਕ ਗੁਰ ਸੇਵਾ ਕਿ ਨਾ ਲੱਭਿਆ ਤੇ। ਸੇਵਾ ਚੋਂ ਕੀ ਨਹੀਂ ਲੱਭਦਾ? ਕਦੀ ਇਹ ਸਵਾਲ ਨਾ ਕਰੋ ਕਿ ਸੇਵਾ ਚੋਂ ਕੀ ਲੱਭਦਾ। ਤੁਸੀਂ ਇਹ ਕਹੋ, ਪੁੱਛੋ ਕਿ ਸੇਵਾ ਚੋਂ ਕੀ ਨਹੀਂ ਲੱਭਦਾ। ਸਭ ਕੁਝ ਮਿਲਦਾ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਸੇਵਾ ਦਾ ਕੋਈ ਕਿਣਕਾ ਮਾਤਰ ਸਾਡੇ ਜੀਵਨ 'ਚ ਆ ਜੇ, ਆਪਾਂ ਸੇਵਾ ਕਰ ਸਕੀਏ। ਮੈਨੂੰ ਬੋਲਣਾ ਨਹੀਂ ਆਉਂਦਾ ਜੀ, ਖਾਸ ਕਰਕੇ ਇਦਾਂ ਦੀਆਂ ਅਕਾਦਮਿਕ ਸਭਾਵਾਂ ਦੇ ਵਿੱਚ ਮੈਂ, ਆਪਾਂ ਤਾਂ ਗੁਰੂ ਖਾਲਸਾ ਸਾਧ ਸੰਗਤ ਦੇ ਚਰਨਾਂ 'ਚ ਬਹਿ ਕੇ ਬੋਲਣ ਵਾਲੇ ਹਾਂ, ਪਰ ਡਾਕਟਰ ਸਾਹਿਬ ਨੇ ਮਾਣ ਦਿੱਤਾ ਹੈ। ਸਾਰੀ ਸਮੁੱਚੀ ਟੀਮ ਦਾ, ਸਾਰੇ ਸਟਾਫ ਦਾ, ਸਭ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਗਿਆਨੀ ਜੀ ਦਾ ਔਰ ਗਿਆਨੀ ਸਾਹਿਬ ਸਿੰਘ ਜੀ ਮਾਰਕੰਡੇ ਵਾਲੇ ਜੋ ਮੇਰੇ ਉਸਤਾਦ ਜੀ ਵੀ ਨੇ ਕਹਿ ਲਓ, ਮੈਂ, ਅਹ, ਮੇਰੇ ਧੰਨ ਭਾਗ ਨੇ ਕਿ ਮੈਨੂੰ ਦੋ ਅੱਖਰ ਕਹਿਣ ਦਾ ਮੌਕਾ ਮਿਲਿਆ। ਸੇਵਾ ਤੇ ਸਿਮਰਨ ਦੋਵੇਂ ਚੀਜ਼ਾਂ ਜ਼ਰੂਰੀ ਨੇ। ਪਰਮਾਤਮਾ ਮਿਹਰ ਕਰੇ, ਸੇਵਾ ਕਰਦਿਆਂ ਅਸੀਂ ਗੁਰੂ ਦੇ ਪਾਤਸ਼ਾਹ ਦੇ ਨੇੜੇ ਹੋਈਏ ਤੇ ਸੇਵਾ ਦਾ ਜੇ ਕਿਤੇ ਰੰਚਕ ਮਾਤਰ ਵੀ ਕੋਈ ਆ ਜਾਵੇ ਤਾਂ ਉਹ ਸਿਮਰਨ ਨਾਲ ਨਾਲੋਂ ਨਾਲ ਧੁੱਪਦਾ ਜਾਵੇ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਗਿਆਨੀ ਜੀ ਨੂੰ ਬਹੁਤ ਬਹੁਤ ਵਧਾਈ। ਗਿਆਨੀ ਸਾਹਿਬ ਸਿੰਘ ਜੀ, ਇਹਨਾਂ ਦਾ ਬਹੁਤ ਬਹੁਤ ਸਵਾਗਤ। ਡਾਕਟਰ ਹਰਜੋਤ ਸਿੰਘ ਜੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।